ਪੀਜ਼ੇ, burger, ਮੈਂ ਕਹਿੰਦਾ ਸੰਗਤ ਟੁੱਟ ਟੁੱਟ ਕੇ ਪੈਂਦੀ ਸੀ। ਇਹ ਜਿਹਾ ਸਵਾਦ ਲੰਗਰ ਤੁਸੀਂ ਕਦੇ ਦੇਖਿਆ ਉੱਥੇ ਖਾਧਾ, ਕਦੇ ਪਹੁੰਚੇ ਹੋ ਤੁਸੀਂ ਉੱਥੇ ਗਏ ਹੋ?
ਕੌਮ ਦੇ ਕੋਲ ਹੁਣ ਇਹੋ ਕੁਝ ਹੀ ਆ। ਲੰਗਰਾਂ ਵਾਲੇ ਇੱਕ ਬਾਬੇ ਮਸ਼ਹੂਰ ਹੈਗੇ ਆ, ਉਹਨਾਂ ਨੇ ਉੱਥੇ ਜੀ ਕਹਿੰਦੇ ਜੀ ਤਿੰਨ ਸੌ ਸਾਲਾਂ ਤੇ ਅਸੀਂ ਤਿੰਨ ਸੌ ਤਰ੍ਹਾਂ ਦੇ ਲੰਗਰ ਲਾਣੇ, ਤੇ ਕੌਮ ਦਾ ਪੈਸਾ ਇਦਾਂ ਹੀ ਵੇਸਟ ਕਰਨ ਵਾਸਤੇ ਬੈਠੇ ਆ ਇਹ ਲੋਕ।
ਕਹਿੰਦੇ ਆ ਵੀ ਗੁਰੂ ਸਾਹਿਬ ਨੇ ਲੰਗਰ ਚਲਾਏ ਨਹੀਂ, ਤੇ ਲੰਗਰ ਤੇ ਖਾਣ ਵਾਲੀ ਚੀਜ਼ ਕੋਈ ਵੀ ਹੋ ਸਕਦੀ ਹੈ, ਫਿਰ ਉਹਦੇ ਵਿੱਚ ਆਪਾਂ ਨੂੰ ਦਿੱਕਤ ਕਿਉਂ ਹੈ?
ਨਹੀਂ, ਲੰਗਰ ਖਾਣ ਵਾਲੀ ਚੀਜ਼ ਕੋਈ ਵੀ ਨਹੀਂ ਹੋ ਸਕਦੀ, ਇਹ ਨਹੀਂ ਕਹਾਣੀ ਹੈਗੀ। ਲੰਗਰ ਭੁੱਖ ਮਿਟਾਉਣ ਵਾਸਤੇ ਹੈ, ਨਾ ਕਿ ਸਵਾਦ ਲਾਉਣ ਵਾਸਤੇ। ਭਾਈ ਸੱਤਾ ਤੇ ਬਲਵੰਡ ਜੀ ਦੀ ਜਿਹੜੀ ਰਾਮਕਲੀ ਰਾਗ ਵਿੱਚ ਵਾਰ ਆਉਂਦੀ ਏ, ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਵੀ ਖੱਟੀ ਹੈ, ਖਰਚੇ ਦਿੱਤ ਖਸਮ ਦੀ ਆਪ ਖੰਦੀ ਖੈਰ ਦਵੱਟੀ ਹੈ। ਉਹ ਲੰਗਰ ਛਕ ਕੇ ਕੋਈ ਖੁਸ਼ ਨਹੀਂ ਹੈਗਾ। ਜਦੋਂ ਉਹ ਲੰਗਰ ਚੱਲਦਾ ਹੁੰਦਾ ਏ ਤੇ ਉਦੋਂ ਅਸੀਂ ਗੱਲਾਂ ਮਾਰ ਰਹੇ ਹੁੰਨੇ ਆ ਜਾਂ ਆਪਣਾ ਮੋਬਾਈਲ ਸਕਰੋਲ ਕਰ ਰਹੇ ਹੁੰਨੇ ਆ। ਲੰਗਰ ਦਾ ਨਾ ਇਹਨਾਂ ਸਾਧਾਂ ਨੇ ਸਿਧਾਂਤ ਐਦਾਂ ਚੇਂਜ ਕਰ ਦਿੱਤਾ ਏ ਕਿ ਲੋਕਾਂ ਨੂੰ ਸਹੀ ਗੱਲ ਪਹੁੰਚਣ ਨਹੀਂ ਦਿੱਤੀ। ਜਿਹੜੇ ਸ਼ਬਦ ਦੇ ਖਜ਼ਾਨੇ ਲਈ ਗੁਰੂ ਅਰਜਨ ਸਾਹਿਬ ਕਹਿੰਦੇ ਪਏ ਨੇ, ਖਾਵਾਂ ਖਰਚੇ ਰਲ ਮਿਲ ਭਾਈ, ਤੋਟ ਨਾ ਹੋਵੇ ਵੱਧ ਹੋ ਜਾਈ, ਉਹ ਬਾਬੇ ਲੰਗਰ ਤੇ ਲਾਈ ਜਾਂਦੇ ਨੇ।
ਸਰ, ਜਿਹੜੇ ਕਮੇਟੀਆਂ ਵਾਲੇ ਹੁੰਦੇ ਨੇ ਉਹਨਾਂ ਦਾ ਤਾਂ ਇਹੀ ਕਹਿਣਾ ਹੁੰਦਾ ਕਿ ਜੀ ਜੇ ਅਸੀਂ ਲੰਗਰ ਨਾ ਵਧੀਆ ਲਾਈਏ ਤਾਂ ਸੰਗਤ ਨਹੀਂ ਆਉਣੀ।
ਲੰਗਰਾਂ ਕਰਕੇ ਉਹ ਸੰਗਤਾਂ ਨੂੰ ਵਾਜਾਂ ਮਾਰਦੇ ਨੇ, ਸੰਗਤ ਆਏਗੀ ਤੇ ਗੋਲਕ ਭਰੇਗੀ, ਉਹਨਾਂ ਨੂੰ ਗੋਲਕ ਭਰਨ ਤੱਕ ਮਤਲਬ ਹੈ। ਜੇ ਕਿਧਰੇ ਜਾਗਰੂਕ ਸਿੱਖ ਤਬਕੇ ਦਾ ਡੰਡਾ ਨਾ ਨਾ ਹੋਵੇ ਤੇ ਉੱਥੇ ਗਾਉਣ ਵਾਲੇ ਵੀ ਲਾ ਦੇਣ।
ਗੁਰਦੁਆਰਾ ਸਾਹਿਬ ਦੇ ਵਿੱਚ ਕਿਉਂਕਿ ਸੰਗਤ ਇੰਨੀ ਆਉਂਦੀ ਹੈ, ਬਹੁਤ ਮਾਇਆ ਚੜ੍ਹਦੀ ਹੈ, ਸਮਝ ਨਹੀਂ ਆਉਂਦੀ ਵੀ ਜਾਂਦੇ ਕਿੱਥੇ ਨੇ ਇਹ। ਇੰਨਾ ਸਾਰਾ ਪੈਸਾ ਕੀ ਇਕੱਲੇ ਲੰਗਰਾਂ ਤੇ ਲੱਗ ਜਾਂਦਾ, ਕਿੱਥੇ ਜਾਂਦਾ ਫਿਰ ਉਹ?
ਜਿਹੜੇ ਗੁਰਦੁਆਰਿਆਂ ਦੇ ਵਿੱਚ ਲੱਖਾਂ ਰੁਪਏ ਦੀ ਗੋਲਕ ਵੀ ਹੈਗੀ ਨਾ, ਉੱਥੇ ਦੇ ਜਿਹੜੇ ਸੇਵਾਦਾਰ ਨੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਹਜ਼ਾਰ ਰੁਪਏ ਦੇ ਉੱਤੇ ਨੌਕਰੀ ਕਰ ਰਹੇ ਨੇ। ਤੇ ਜਿਹੜੇ ਸਿੰਘ ਸਭਾਵਾਂ ਦੇ ਰਾਗੀ ਨੇ ਉਹਨਾਂ ਨੂੰ ਕੀ ਮਿਲਦਾ ਪਿਆ ਏ? ਸਿੰਘ ਸਭਾ ਉਹਨਾਂ ਨੂੰ ਦਿੰਦੀ ਕੱਖ ਨਹੀਂ, ਉਹ ਪੂਰੇ ਜਥੇ ਨੂੰ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਏ ਤਨਖਾਹ ਦਿੰਦੀ ਪਈ ਏ, ਅੱਧ ਵੀ ਉਹਨਾਂ ਦਾ ਲੈ ਲਿਆ ਜਾਂਦਾ। ਕੀ ਇਹ ਹੱਕ ਖਾਣ ਵਾਲਾ ਕੰਮ ਨਹੀਂ ਹੈਗਾ? ਉਹ ਬਾਹਰੋਂ ਪੈਸੇ ਲੈ ਕੇ ਆਣ, ਅੱਧ ਲੈ ਲੈਂਦੇ ਨੇ। ਹੋਰ ਤੇ ਹੋਰ ਸ਼ਬਦ ਭੇਟ ਜਿਹੜੀ ਉਹਨਾਂ ਨੂੰ ਮਿਲਦੀ ਏ, ਕੀਰਤਨ ਭੇਟ ਜਿਹੜੀ ਮਾਇਆ ਹੁੰਦੀ ਏ, ਉਹਦਾ ਵੀ ਅੱਧ ਲੈ ਲੈਂਦੇ ਨੇ। ਉੱਠਦਿਆਂ ਹੀ ਉਹਨਾਂ ਨੂੰ ਕਹਿਣਗੇ ਲਿਆਓ ਜੀ ਇੱਧਰ ਪੈਸੇ ਗਿਣਾਓ ਪਹਿਲੇ ਆਣ ਕੇ। ਆਪਾਂ ਖੜੇ ਕਿੱਥੇ ਆ? ਸਾਡੇ ਜਿਹੜੇ ਕੌਮ ਦੇ ਗ੍ਰੰਥੀ ਨੇ ਉਹਨਾਂ ਦੀ ਹਾਲਾਤ ਕਿੰਨੇ ਮਾੜੇ ਨੇ। ਪੰਜ ਹਜ਼ਾਰ ਸੱਤ ਹਜ਼ਾਰ ਦੇ ਵਿੱਚ ਤੁਸੀਂ ਆਪਣੇ ਆਪ ਦੱਸੋ, ਪੰਜ ਸੱਤ ਹਜ਼ਾਰ ਦੇ ਵਿੱਚ ਵਿੱਚ ਆਪਣਾ ਚੱਲਦਾ ਹੈ, ਪ੍ਰਸ਼ਾਦਾ ਪਾਣੀ ਵੀ ਨਹੀਂ ਚੱਲਦਾ। ਗ੍ਰੰਥੀ ਸਿੰਘ ਬੱਚੇ ਕਿੱਥੋਂ ਪੜ੍ਹਾਉਣਗੇ?
ਜੇ ਗੁਰਦੁਆਰੇ 'ਚ ਮਾਰਬਲ ਲੱਗਿਆ ਤੇ ਨਾਮ ਲਿਖਿਆ ਜਾਂਦਾ। ਇਹ ਚੀਜ਼ ਸਾਡੀ ਕੌਮ 'ਚੋਂ ਕਦੋਂ ਆਈ ਤੇ ਕਿਵੇਂ ਜਾਣੀ ਹੈ? ਇਹ ਗੁਰੂ ਸਾਹਿਬ ਦਾ ਸਿਧਾਂਤ ਤੇ ਹੈ ਨਹੀਂ ਇਹ।
ਦਾਨ ਦਿੰਦਾ ਏ ਤੇ ਮੇਰਾ ਨਾਮ ਹੋਵੇ, ਤੇ ਫਿਰ ਅੱਗੋਂ ਜਿੰਨਾ ਦਾਨ ਦਿੱਤਾ ਹੁੰਦਾ ਉਹਦੇ ਤੋਂ ਹਜ਼ਾਰਾਂ ਗੁਣਾ ਲੱਖਾਂ ਗੁਣਾ ਵੱਧ ਰੱਬ ਕੋਲੋਂ ਮੰਗਦਾ, ਮੈਂ ਦਾਨ ਕਰਦਾ ਵਾਂ। ਇਹ ਦਾਨ ਕਰਨ ਦੀ ਪ੍ਰਵਿਰਤੀ ਜਿਹੜੀ ਹੈਗੀ ਏ, ਇਹ ਹਉਮੈ ਦਾ ਬੀਜ ਹੈ। ਅਰਬਾਂ ਰੁਪਏ ਦੇ ਕਰੋੜਾਂ ਰੁਪਏ ਦੇ ਲੰਗਰ ਲੱਗ ਜਾਂਦੇ ਨੇ, ਅਰਬਾਂ ਰੁਪਏ ਦੇ ਕਰੋੜਾਂ ਰੁਪਏ ਦੇ ਸੋਨੇ ਦੇ ਗੁੰਬਦ ਬਣ ਜਾਂਦੇ ਨੇ ਗੁਰਦੁਆਰਿਆਂ ਦੇ। ਜੇ ਇਹ ਮਾਇਆ ਸੇਵ ਕਰਕੇ ਆਪਣੇ ਗੁਰੂ ਪਿਆਰੇ ਨੂੰ ਤੁਸੀਂ ਉਹਦਾ ਰੁਜ਼ਗਾਰ ਬਣਾ ਦਿਓ, ਉਹਦੇ ਨਿਆਣੇ ਪੜ੍ਹਾ ਦਿਓ।
ਵੀਰ ਜੀ, ਅੱਜ ਸਵੇਰੇ ਗੁਰਪੁਰਬ ਮਨਾਇਆ ਗੁਰਦੁਆਰਾ ਸਾਹਿਬ ਦੇ ਵਿੱਚ, ਲੰਗਰ ਬਾ ਕਮਾਲ ਸੀ, ਦੇਸੀ ਘਿਓ ਦਾ ਤੜਕਾ ਲੱਗਿਆ, ਨਾਲ ਦਾਲ, ਪ੍ਰਸ਼ਾਦੇ, ਚੌਲ, ਸਲਾਦ ਸੀ। ਪਰ ਇੱਕ ਗੱਲ ਕਹਿਣ ਵਾਲੀ ਹੈ ਵੀ ਉਹ ਉਹੋ ਜਿਹਾ ਸਵਾਦ ਨਹੀਂ ਸੀ ਜਿਹੋ ਜਿਹਾ ਸਵਾਦ ਉੱਥੇ ਉਹਨਾਂ ਨੇ ਪੀਜ਼ੇ, ਬਰਗਰ, ਮੈਂ ਕਹਿੰਦਾ ਸੰਗਤ ਟੁੱਟ ਟੁੱਟ ਕੇ ਪੈਂਦੀ ਸੀ। ਇਹੋ ਜਿਹਾ ਸਵਾਦ ਲੰਗਰ ਮਤਲਬ ਤੁਸੀਂ ਕਦੇ ਦੇਖਿਆ ਉੱਥੇ, ਖਾਧਾ ਕਦੇ, ਪਹੁੰਚੇ ਹੋ ਤੁਸੀਂ ਉੱਥੇ, ਗਏ ਹੋ?
ਮੈਂ ਗਿਆ ਤਾਂ ਨਹੀਂ ਹਾਂ, ਪਰ ਮੈਂ ਜਿਹੜਾ ਫੇਸਬੁੱਕ ਰਾਹੀਂ ਹੋਰ ਸੋਸ਼ਲ ਮੀਡੀਆ ਰਾਹੀਂ ਮੈਂ ਵੇਖ ਰਿਹਾ ਵਾਂ, ਭਾਂਤ ਭਾਂਤ ਦੇ ਲੰਗਰ ਨੇ, ਉਹ ਹੁੰਦਾ ਹੀ ਏ।
ਕਮਾਲ, ਬਾ ਕਮਾਲ।
ਕੌਮ ਦੇ ਕੋਲ ਹੁਣ ਇਹੋ ਕੁਝ ਹੀ ਆ। ਸਨ ਨੜਿਨਵੇਂ ਵਿੱਚ ਤਿੰਨ ਸੌ ਸਾਲਾ ਖਾਲਸਾ ਸਾਜਨਾ ਦਿਵਸ ਸੀਗਾ ਤੇ ਲੰਗਰਾਂ ਵਾਲੇ ਇੱਕ ਬਾਬੇ ਮਸ਼ਹੂਰ ਹੈਗੇ ਆ, ਉਹਨਾਂ ਦਾ ਇੱਕ ਬਾਬਾ ਚੜ੍ਹਾਈ ਕਰ ਗਿਆ ਤੇ ਇੱਕ ਰਹਿ ਗਿਆ।
ਹੂੰ ਹੂੰ ਹੂੰ
ਹੈਂ, ਬਾਬਾ ਮੋਹਨ ਸਿੰਘ ਤੇ ਬਾਬਾ ਮਾਨ ਸਿੰਘ, ਮੈਂ ਨਾਮ ਲੈਣ 'ਚ ਵੀ ਕੋਈ ਗੁਰੇਜ਼ ਨਹੀਂ ਮਹਿਸੂਸ ਕਰਾਂਗਾ। ਉਹ ਉਹਨਾਂ ਨੇ ਉੱਥੇ ਜੀ ਕਹਿੰਦੇ ਜੀ ਤਿੰਨ ਸੌ ਸਾਲਾਂ ਤੇ ਅਸੀਂ ਤਿੰਨ ਸੌ ਤਰ੍ਹਾਂ ਦੇ ਲੰਗਰ ਲਾਣੇ ਆ। ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਤਿੰਨ ਸੌ ਤਰ੍ਹਾਂ ਦੇ ਲੰਗਰ ਲੱਗੇ ਤੇ ਕੌਮ ਦਾ ਪੈਸਾ ਇਦਾਂ ਹੀ ਵੇਸਟ ਕਰਨ ਵਾਸਤੇ ਬੈਠੇ ਆ ਇਹ ਲੋਕ। ਜਿਹੜੇ ਸਾਡੇ ਵਰਗੇ ਦੇਣ ਵਾਲੇ ਵੀ ਨੇ, ਉਹ ਵੀ ਇਹਨਾਂ ਬਾਬਿਆਂ ਨੂੰ ਦਿੰਦੇ ਆ, ਇਹਦੇ ਦੇ ਕੇ ਬੜੀ ਖੁਸ਼ੀ ਮਹਿਸੂਸ ਕਰਦੇ ਆ, ਲੰਗਰਾਂ ਵਿੱਚ ਦੇ ਕੇ ਬੜਾ ਖੁਸ਼ੀ ਮਹਿਸੂਸ ਕਰਦੇ ਆ।
ਨਹੀਂ ਤੇ ਲੰਗਰ ਤਾਂ ਫਿਰ ਮਤਲਬ ਜਿਵੇਂ ਜੇ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਲੰਗਰ ਚਲਾਏ ਨਹੀਂ, ਤੇ ਲੰਗਰ ਤੇ ਖਾਣ ਵਾਲੀ ਚੀਜ਼ ਕੋਈ ਵੀ ਹੋ ਸਕਦੀ ਹੈ, ਫਿਰ ਉਹਦੇ ਵਿੱਚ ਆਪਾਂ ਨੂੰ ਦਿੱਕਤ ਕਿਉਂ ਹੈ?
ਨਹੀਂ, ਲੰਗਰ ਖਾਣ ਵਾਲੀ ਚੀਜ਼ ਕੋਈ ਵੀ ਨਹੀਂ ਹੋ ਸਕਦੀ, ਇਹ ਨਹੀਂ ਕਹਾਣੀ ਹੈਗੀ। ਗੁਰਦੁਆਰਾ ਜਿਹੜਾ ਨਾ ਗੁਰਦੁਆਰਾ, ਉੱਥੋਂ ਦੀ ਇੱਕ ਹੈਗੀ ਏ ਤੁਹਾਡੀ ਆਤਮਾ ਦੀ ਤ੍ਰਿਪਤੀ, ਉਹਦੇ ਨਾਲ ਨਾਲ ਆਪਣਾ ਜਿਹੜਾ ਸਰੀਰ ਹੈਗਾ, ਸਰੀਰ ਦੀ ਤ੍ਰਿਪਤੀ, ਭੁੱਖ ਮਿਟਾਉਣ ਵਾਸਤੇ ਹੈ। ਲੰਗਰ ਸਵਾਦ ਲਾਉਣ ਵਾਸਤੇ ਨਹੀਂ ਹੈਗੇ। ਲੰਗਰ ਕੇਵਲ ਦਾਲ ਪ੍ਰਸ਼ਾਦੇ 'ਚ ਜਾਂ ਸਬਜ਼ੀ ਪ੍ਰਸ਼ਾਦਾ ਹੋਵੇ, ਲੰਗਰ ਭੁੱਖ ਮਿਟਾਉਣ ਵਾਸਤੇ ਹੈ, ਨਾ ਕਿ ਸਵਾਦ ਲਾਉਣ ਵਾਸਤੇ। ਇਸੇ ਤਰੀਕੇ ਨਾਲ ਜਿਹੜਾ ਅਸਲੀ ਲੰਗਰ ਹੈ ਉਹ ਲੋਕੀ ਛਕ ਕੇ ਖੁਸ਼ ਹੀ ਨਹੀਂ ਹੈਗੇ। ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਏ, ਭਾਈ ਸੱਤਾ ਤੇ ਬਲਵੰਡ ਜੀ ਦੀ ਜਿਹੜੀ ਰਾਮਕਲੀ ਰਾਗ ਵਿੱਚ ਵਾਰ ਆਉਂਦੀ ਏ, ਉਹਦੇ 'ਚ ਆਇਆ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਵੀ ਖੱਟੀ ਹੈ, ਖਰਚੇ ਦਿੱਤ ਖਸਮ ਦੀ ਆਪ ਖੰਦੀ ਖੈਰ ਦਵੱਟੀ ਹੈ। ਉਹ ਲੰਗਰ ਛਕ ਕੇ ਕੋਈ ਖੁਸ਼ ਨਹੀਂ ਹੈਗਾ। ਜਦੋਂ ਉਹ ਲੰਗਰ ਚੱਲਦਾ ਹੁੰਦਾ ਏ ਤੇ ਉਦੋਂ ਅਸੀਂ ਗੱਲਾਂ ਮਾਰ ਰਹੇ ਹੁੰਦੇ ਆ ਜਾਂ ਆਪਣਾ ਮੋਬਾਈਲ ਸਕਰੋਲ ਕਰ ਰਹੇ ਹੁੰਦੇ ਆ, ਉਹ ਲੰਗਰ ਆਪਾਂ ਛਕਦੇ ਹੀ ਨਹੀਂ ਹੋ। ਜਾਂ ਜਿਹੜਾ ਕੁਝ ਮਾੜਾ ਮੋਟਾ ਸੁਣਿਆ ਵੀ ਹੁੰਦਾ ਤੇ ਜੇ ਬਾਹਰ ਆ ਕੇ ਕੋਈ ਸਾਨੂੰ ਪੁੱਛ ਲਵੇ ਵੀ ਭਾਈ ਸਾਹਿਬ ਜੀ ਕਿਹੜੇ ਸ਼ਬਦ ਦਾ ਕੀਰਤਨ ਹੋ ਰਿਹਾ ਸੀ, ਟਿਊਨ ਬੜੀ ਵਧੀਆ ਸੀ, ਇੱਦਾਂ ਕਰਕੇ ਕੋਈ ਟਿਊਨ ਸੀ, ਮੈਨੂੰ ਸ਼ਬਦ ਭੁੱਲ ਗਿਆ ਹੈ।
ਪ੍ਰੈਜ਼ੈਂਸ ਆਫ ਜਿਹੜੀ ਇਹ ਮਾਈਂਡ ਬਿਲਕੁਲ ਵੀ ਨਹੀਂ ਹੋ। ਜਾਂ ਕਥਾ ਦਾ ਪ੍ਰਸੰਗ ਕਿਹੜਾ ਚੱਲ ਰਿਹਾ ਹੈ, ਸ਼ਬਦ ਵਿਚਾਰ ਚੱਲ ਰਹੀ ਹੈ ਤੇ ਕਿਹੜਾ ਪ੍ਰਸੰਗ ਚੱਲ ਰਿਹਾ ਸੀਗਾ, ਉਹ ਵੀ ਨਹੀਂ ਪਤਾ ਹੁੰਦਾ। ਬੈਠੇ ਆ, ਹੁਕਮਨਾਮਾ ਆਇਆ, ਬਾਹਰ ਜਾ ਕੇ ਕਿਸੇ ਨੇ ਪੁੱਛਿਆ ਅੱਜ ਭਾਈ ਸਾਹਿਬ ਹੁਕਮਨਾਮਾ ਕਿਹੜਾ ਆਇਆ ਸੀ, ਉਹ ਵੀ ਨਹੀਂ ਪਤਾ। ਜਦ ਕਿ ਹੁਕਮਨਾਮੇ ਜਿਹੜੇ ਨੇ ਤਕਰੀਬਨ ਉਹੀ ਉਹੀ ਆਉਂਦੇ ਆ, ਜਿਹੜਾ ਸਟੈਂਡਰਡ ਸਰੂਪ ਜਿਹੜਾ ਅੱਜ ਕੱਲ੍ਹ ਪ੍ਰਕਾਸ਼ ਹੁੰਦਾ ਹੈ ਚੌਦਾਂ ਸੌ ਤੀਹ ਪੰਨਿਆਂ ਦਾ, ਤੇ ਉਹਦੇ ਵਿੱਚ ਜਿਹੜੇ ਆ ਵੀ ਲਗਭਗ ਮੱਧ ਵਿੱਚੋਂ ਹੀ ਹੁਕਮਨਾਮੇ ਜਿਹੜੇ ਨੇ ਉਹ ਸਾਢੇ ਪੰਜ ਸੌ ਤੋਂ ਲੈ ਕੇ ਸਾਢੇ ਸੱਤ ਸੌ ਅੱਠ ਸੌ ਤੱਕ ਦੇ ਜਿਹੜੇ ਹੁਕਮਨਾਮੇ ਜਿਹੜੇ ਉਹ ਤਕਰੀਬਨ ਆਮ ਸੰਗਤ ਨੂੰ ਚੇਤੇ ਹੁੰਦੇ ਆ। ਜਿਹੜੇ ਕਿ ਆਪਾਂ ਗੁਰਦੁਆਰੇ ਜਾਂਦੇ ਆ, ਜਿਹੜੇ ਬਾਣੀ ਦਾ ਪਿਆਰ ਰੱਖਦੇ ਨੇ ਗੁਰੂ ਕੇ ਪਿਆਰੇ, ਉਹ ਆਮ ਹੀ ਉਹਨਾਂ ਨੂੰ ਚੇਤੇ ਹੁੰਦੇ ਆ। ਤੇ ਉਹ ਵੀ ਕੋਈ ਨਹੀਂ ਹੁੰਦਾ।
ਨਹੀਂ, ਪਰ ਬਹੁਤੀ ਵਾਰੀ ਨਾ ਜਿਵੇਂ ਮਤਲਬ ਇਹ ਗੱਲ ਤੁਸੀਂ ਕਹਿ ਰਹੇ ਹੋ ਵੀ ਮੈਂ ਤਾਂ ਪਹਿਲੀ ਵਾਰੀ ਸੁਣੀ ਆ, ਮੈਂ ਤੁਹਾਨੂੰ ਦੱਸਾਂ ਤਾਂ, ਕਿਉਂਕਿ ਅਕਸਰ ਜਿਹੜੇ ਕਮੇਟੀਆਂ ਵਾਲੇ ਹੁੰਦੇ ਨੇ ਉਹਨਾਂ ਦਾ ਤਾਂ ਇਹੀ ਕਹਿਣਾ ਹੁੰਦਾ ਕਿ ਜੀ ਜੇ ਅਸੀਂ ਲੰਗਰ ਨਾ ਵਧੀਆ ਲਾਈਏ ਤਾਂ ਸੰਗਤ ਨਹੀਂ ਆਉਣੀ, ਕਿਉਂਕਿ ਕੀਰਤਨ ਜਿਹੜਾ ਹੈ ਉਹ ਤਾਂ ਹਰ ਗੁਰਦੁਆਰਾ ਸਾਹਿਬ 'ਚ ਹੀ ਹੁੰਦਾ, ਪਰ ਸੰਗਤ ਹਮੇਸ਼ਾ ਉੱਥੇ ਹੀ ਜ਼ਿਆਦਾ ਹੁੰਦੀ ਹੈ ਜਿੱਥੇ ਕਿ ਭਾਂਤ ਭਾਂਤ ਦੇ ਲੰਗਰ ਲੱਗਦੇ ਨੇ, ਵਧੀਆ ਹਲਵਾਈ ਸੱਦੇ ਹੁੰਦੇ ਨੇ, ਮਿੱਠਾ ਵੀ ਬਣਦਾ ਨਾਲ ਤੇ ਲੰਗਰ ਸੰਗਤ ਉੱਥੇ ਪਹੁੰਚਦੀ ਹੈ।
ਮੈਂ ਨਾ ਅੱਜ ਸਵੇਰੇ ਹੀ ਸੋਸ਼ਲ ਮੀਡੀਆ ਤੇ ਇੱਕ ਗੁਰਦੁਆਰਾ ਲੁਧਿਆਣੇ ਦਾ ਪ੍ਰਧਾਨ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ। ਉਸ ਗੁਰਦੁਆਰੇ ਦੀ ਲੱਖਾਂ ਰੁਪਏ ਦੀ ਗੋਲਕ ਆ, ਤੇ ਉੱਥੇ ਜਿਹੜਾ ਹੈਗਾ ਇਹ ਉਹ ਪੁੱਛ ਰਹੇ ਸੀ ਵੀ ਭਾਈ ਸਾਹਿਬ ਲੰਗਰ ਜਿਹੜੇ ਹੈਗੇ ਨੇ ਉੱਥੇ burger ਪੀਜ਼ੇ ਤੇ ਲੱਗੇ, ਤੇ ਉਹ ਕਹਿੰਦੇ ਜੀ ਸ਼ਰਧਾ ਹੈ ਜੀ।
ਹੂੰ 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 ਹੂੰ
ਪ੍ਰਧਾਨਾਂ ਨੇ ਕਿਵੇਂ ਇਹਦੇ ਐਂਟੀ ਬੋਲਣਗੇ? ਲੰਗਰਾਂ ਕਰਕੇ ਉਹ ਸੰਗਤਾਂ ਨੂੰ ਆਵਾਜ਼ਾਂ ਮਾਰਦੇ ਨੇ, ਸੰਗਤ ਆਏਗੀ ਤੇ ਗੋਲਕ ਭਰੇਗੀ, ਉਹਨਾਂ ਨੂੰ ਗੋਲਕ ਭਰਨ ਤੱਕ ਮਤਲਬ ਹੈ। ਜੇ ਕਿਧਰੇ ਇਹ ਜਾਗਰੂਕ ਸਿੱਖ ਤਬਕੇ ਦਾ ਡੰਡਾ ਨਾ ਨਾ ਹੋਵੇ ਤੇ ਉੱਥੇ ਗਾਉਣ ਵਾਲੇ ਵੀ ਲਾ ਦੇਣ। ਸਿਰਫ ਤੇ ਸਿਰਫ ਇਹ ਹੈਗਾ ਵੀ ਸਾਨੂੰ ਸਾਡੀ ਗੱਦੀ ਚਲੀ ਜਾਏਗੀ, ਨਹੀਂ ਤਾਂ ਇਹਨਾਂ ਨੇ ਹਰ ਤਰ੍ਹਾਂ ਦਾ ਉਹ ਤਰ੍ਹਾਂ ਦਾ ਪ੍ਰਚਾਰਕ ਬੁਲਾਉਣਾ ਹੈ, ਉਸ ਤਰ੍ਹਾਂ ਦੇ ਰਾਗੀ ਬੁਲਾਉਣੇ ਨੇ ਵੀ ਜਿਹੜੇ ਸੰਗਤ ਨੂੰ ਚੰਗੇ ਲੱਗਣ।
ਤੇ ਵੈਸੇ ਤੁਹਾਡੀ ਗੱਲ ਤੋਂ ਮੈਨੂੰ ਇੱਕ ਗੱਲ ਤਾਂ ਚੇਤੇ ਆਈ ਵੀ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਆਪਣੇ ਦਿਮਾਗ ਦੇ ਭੋਜਨ ਵਾਸਤੇ, ਆਪਣੇ ਜਿਹੜੀ ਆਤਮਿਕ ਖੁਰਾਕ ਵਾਸਤੇ ਸਾਨੂੰ ਚੰਗਾ ਸੁਣਨ ਨੂੰ ਮਿਲਦਾ ਤੇ ਸਾਡੀ ਅੰਦਰਲੀ ਖੁਰਾਕ ਸਾਨੂੰ ਚੰਗੀ ਮਿਲਦੀ ਹੈ, ਸਾਡਾ ਅੰਦਰਲਾ ਸਰੀਰ ਜਿਹਨੂੰ ਕਹਿ ਦਈਏ, ਬੁੱਧੀ ਜਿਹੜੀ ਸਾਡੀ ਹੈ ਉਹ ਚੰਗੀ ਬਣਦੀ ਹੈ। ਇੱਦਾਂ ਹੀ ਜਿਹੜਾ ਖਾਣ ਪੀਣ ਵਾਲੀ ਚੀਜ਼ ਜਿਹੜੀ ਆਪਾਂ ਸਰੀਰਕ ਤੌਰ 'ਤੇ ਲੈਂਦੇ ਹਾਂ ਉਹ ਵੀ ਵੈਸੇ ਚੰਗੀ ਚਾਹੀਦੀ ਹੈ ਨਾ, ਕਿ ਮਾੜਾ ਖਾ ਕੇ ਜੇ ਉਹ burger ਪੀਜ਼ੇ ਨੇ, ਸੌਸਾਂ ਖਾ ਕੇ ਜਾਂ ਉਹ ਮੈਦਾ ਖਾ ਕੇ ਸਰੀਰ ਨੂੰ ਤਾਕਤ ਤੇ ਨਹੀਂ ਮਿਲਣੀ।
ਉਹ ਤਾਂ ਬਿਲਕੁਲ ਸਹੀ ਹੈ, ਉਹ ਤਾਂ ਉੱਦਾਂ ਵੀ ਨਹੀਂ ਖਾਣੀ ਚਾਹੀਦੀਆਂ ਚੀਜ਼ਾਂ। ਅੱਜ ਡਾਕਟਰ ਨੇ ਉਹ ਰੌਲਾ ਪਾ ਰਹੇ ਨੇ ਮਿਓਨੀਜ਼ ਬਹੁਤ ਘਾਤਕ ਹੈ, ਨੂਡਲਸ ਜਿਹੜੇ ਤਿਆਰ ਹੁੰਦੇ ਨੇ ਉਹ ਕਿੰਨੀ ਵਾਰੀ ਉਹ ਮੈਦੇ ਨੂੰ ਸੜਾਇਆ ਜਾਂਦਾ ਏ ਈਸਟ ਪਾ ਕੇ, ਤਾਂ ਜਾ ਕੇ ਨਿਊਡਲਸ ਤਿਆਰ ਹੁੰਦੇ ਆ।
ਹੂੰ
ਔਰ ਤੁਸੀਂ ਵੇਖੋ ਵੀ ਜਿਹੜੇ ਹੋਲਸੇਲ ਵਿੱਚ ਨਿਊਡਲਸ ਜਿਹੜੇ ਲਿਆਏ ਜਾਂਦੇ ਆ, ਪੈਕਟ ਬੰਦ ਐਡਾ ਵੱਡਾ ਪੈਕਟ ਹੁੰਦਾ, ਉਹ ਤੀਹਾਂ ਰੁਪਏ ਦਾ ਪੈਕਟ ਮਿਲ ਜਾਂਦਾ। ਹੁਣ ਜਿਹਨੇ ਤੀਹਾਂ ਦਾ ਵੇਚਿਆ ਉਹਨੇ ਵੀ ਕੁਝ ਕਮਾ ਕੇ ਵੇਚਿਆ, ਇਹ ਤਾਂ ਨਹੀਂ ਹੈਗਾ ਉਹਨੂੰ ਘਰ ਤੀਹਾਂ ਦਾ ਪਿਆ ਉਹਨੇ ਤੀਹਾਂ ਦਾ ਵੇਚਤਾ।
ਹੂੰ ਹੂੰ ਹੂੰ
ਉਹਨੂੰ ਵੀ ਆਫਟਰ ਆਲ ਵੀਹਾਂ ਵੂਹਾਂ ਦਾ ਪੈਂਦਾ ਹੋਏਗਾ, ਵੀਹ ਬਾਈਆਂ ਦਾ ਪੈਂਦਾ ਹੋਏਗਾ, ਉਹ ਤੀਹਾਂ ਦਾ ਵੇਚਦਾ ਪਿਆ ਏ।
ਹੂੰ ਹੂੰ
ਤੁਸੀਂ ਵੇਖੋ ਵੀ ਕਿੱਡਾ ਸਸਤਾ ਉਹ ਤਿਆਰ ਹੁੰਦਾ ਤੇ ਕਿੱਡਾ ਗੰਦ ਹੁੰਦਾ ਉਹ।
ਪਰ ਸਾਡੇ ਲੋਕ ਨਹੀਂ ਹਟਦੇ ਹੈਗੇ। ਬਾਕੀ ਜਿੱਥੇ ਤੱਕ ਗੁਰੂ ਕੇ ਲੰਗਰਾਂ ਦੀ ਗੱਲ ਏ, ਗੁਰੂ ਕੇ ਲੰਗਰਾਂ ਦੇ ਵਿੱਚ ਦਾਲ ਪ੍ਰਸ਼ਾਦਾ ਜਾਂ ਸਬਜ਼ੀ ਪ੍ਰਸ਼ਾਦਾ ਹੀ ਸੋਭਦਾ ਏ। ਉਹ ਚੰਗੇ ਸਾਫ਼ ਸੁਥਰੇ ਢੰਗ ਨਾਲ ਚੰਗੀ ਕੁਆਲਿਟੀ ਦੀ ਸਬਜ਼ੀ ਦੇ ਨਾਲ ਬਣਿਆ ਹੋਇਆ ਚੀਜ਼ ਚਾਹੀਦੀ ਏ, ਚੰਗੀ ਕੁਆਲਿਟੀ ਦੀ ਦਾਲ ਬਣੀ ਹੋਵੇ ਤੇ ਉਹ ਵਰਤਾਉਣੀ ਚਾਹੀਦੀ ਏ, ਪੌਸ਼ਟਿਕ ਭੋਜਨ ਹੋਵੇ। ਇਹ ਨਹੀਂ ਵੀ ਮਾਂਹ ਦੀ ਦਾਲ ਤੇ ਮਾਂਹ ਦੀ ਦਾਲ ਹੀ ਚੱਲੀ ਜਾਏਗੀ, ਸਰੀਰ ਖਰਾਬ ਹੋਏਗਾ ਉਹਦੇ ਨਾਲ ਵੀ। ਜਿੰਨੀ ਮਰਜ਼ੀ ਭਾਵੇਂ ਮਾਂਹ ਦੀ ਦਾਲ ਵਿੱਚ ਵੀ ਆਪਣੇ ਗੁਣ ਹੈਗੇ ਨੇ, ਪਰ ਆਪਾਂ ਇੱਕੋ ਤਰ੍ਹਾਂ ਦਾ ਜਿਹੜਾ ਹੈਗਾ ਉਹ ਫੜ ਲਿਆ। ਉੱਥੇ ਆ ਕੇ ਥੋੜ੍ਹੀ ਜਿਹੀ ਮਜਬੂਰੀ ਪ੍ਰਬੰਧਕਾਂ ਦੀ ਵੀ ਹੋ ਜਾਂਦੀ ਕਿ ਮਾਂਹ ਦੀ ਦਾਲ ਹੀ ਲੋਕੀ ਲਿਆਂਦੇ ਰਹਿੰਦੇ ਨੇ ਆਪਣੇ ਕੋਲੋਂ ਸ਼ਨੀ ਲਾਉਣ ਵਾਸਤੇ।
ਹੂੰ ਹੂੰ
ਚਲੋ ਇੱਕ ਵੱਖਰਾ ਵਿਸ਼ਾ ਹੈਗਾ। ਉਹ ਸਾਡੇ ਲੋਕਾਂ ਨੂੰ ਇੰਨੀ ਕੁ ਸਮਝ ਨਹੀਂ ਹੈਗੀ ਕਿ ਜੇ ਗੁਰੂ ਕੇ ਲੰਗਰਾਂ ਵਿੱਚ ਕੋਈ ਚੀਜ਼ ਦੇਣੀ ਵੀ ਹੈਗੀ ਏ ਤੇ ਵੀ ਉਹ ਵੱਖ-ਵੱਖ ਤਰ੍ਹਾਂ ਦੀ ਦਾਲ ਦਿੱਤੀ ਜਾ ਸਕਦੀ ਏ, ਛੋਲਿਆਂ ਦੀ ਵੀ ਦਿੱਤੀ ਜਾ ਸਕਦੀ ਏ, ਮੂੰਗੀ ਸਾਬਤ ਵੀ ਦਿੱਤੀ ਜਾ ਸਕਦੀ ਏ, ਮਸਰ ਸਾਬਤ ਵੀ ਦਿੱਤੇ ਜਾ ਸਕਦੇ ਨੇ, ਛੋਲੇ ਦਿੱਤੇ ਜਾ ਸਕਦੇ ਨੇ ਕਾਲੇ।
ਵੈਸੇ ਜੇ ਦੇਖਣ ਵਾਲੀ ਗੱਲ ਹੋਵੇ ਨਾ, ਗੁਰਦੁਆਰਾ ਸਾਹਿਬ ਦੇ ਵਿੱਚ ਕਿਉਂਕਿ ਸੰਗਤ ਇੰਨੀ ਆਉਂਦੀ ਹੈ, ਬਹੁਤ ਮਾਇਆ ਚੜ੍ਹਦੀ ਹੈ, ਤੇ ਹਰ ਮਹੀਨੇ ਮੈਂ ਕਹਿੰਦਾ ਵੀ ਜਿਵੇਂ ਇੱਕ ਮਿਥੀ ਤਰੀਕ ਨੂੰ ਗੋਲਕ ਖੋਲੀ ਜਾਂਦੀ ਹੈ, ਕਿੰਨੇ ਲੱਖਾਂ ਰੁਪਏ ਜਿਹੜਾ ਉਹ ਚੜਾਏ ਜਾਂਦੇ ਨੇ। ਸਮਝ ਨਹੀਂ ਆਉਂਦੀ ਵੀ ਜਾਂਦੇ ਕਿੱਥੇ ਨੇ ਇਹ, ਕਿਉਂਕਿ ਪੈਸੇ ਆਏ ਠੀਕ ਹੈ ਜੀ, ਪ੍ਰੋਗਰਾਮ ਕੋਈ ਵੱਡਾ ਪ੍ਰੋਗਰਾਮ ਗੁਰਦੁਆਰੇ ਵੱਲੋਂ ਮਹੀਨੇ 'ਚ ਹੋ ਗਿਆ, ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਪਰ ਇੰਨਾ ਸਾਰਾ ਪੈਸਾ ਕੀ ਇਕੱਲੇ ਲੰਗਰਾਂ ਤੇ ਲੱਗ ਜਾਂਦਾ, ਕਿੱਥੇ ਜਾਂਦਾ ਫਿਰ ਉਹ?
ਦੇਖੋ ਜੀ, ਇਹਦਾ ਜਵਾਬ ਤਾਂ ਜਿਹੜੇ ਪ੍ਰਬੰਧਕ ਨੇ ਉਹ ਦੇ ਸਕਦੇ ਨੇ, ਮੈਂ ਨਹੀਂ ਦੇ ਸਕਦਾ। ਜਿਹੜੇ ਗੁਰਦੁਆਰਿਆਂ ਦੇ ਵਿੱਚ ਲੱਖਾਂ ਰੁਪਏ ਦੀ ਗੋਲਕ ਵੀ ਹੈਗੀ ਨਾ, ਉੱਥੇ ਦੇ ਜਿਹੜੇ ਸੇਵਾਦਾਰ ਨੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਹਜ਼ਾਰ ਰੁਪਏ ਦੇ ਉੱਤੇ ਨੌਕਰੀ ਕਰ ਰਹੇ ਨੇ। ਇੰਨੀ ਤਰਸਯੋਗ ਹਾਲਤ ਸਾਡੇ ਆਪਣੀ ਕੌਮ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਹੈ। ਸਾਡੇ ਜਿਹੜੇ ਕੌਮ ਦੇ ਗ੍ਰੰਥੀ ਨੇ ਉਹਨਾਂ ਦੀ ਹਾਲਾਤ ਕਿੰਨੇ ਮਾੜੇ ਨੇ। ਪੰਜ ਹਜ਼ਾਰ ਸੱਤ ਹਜ਼ਾਰ ਦੇ ਵਿੱਚ ਤੁਸੀਂ ਆਪਣੇ ਆਪ ਦੱਸੋ, ਪੰਜ ਸੱਤ ਹਜ਼ਾਰ ਦੇ ਵਿੱਚ ਵਿੱਚ ਆਪਣਾ ਚੱਲਦਾ ਹੈ, ਪ੍ਰਸ਼ਾਦਾ ਪਾਣੀ ਵੀ ਨਹੀਂ ਚੱਲਦਾ।
ਹੂੰ
ਗ੍ਰੰਥੀ ਸਿੰਘ ਬੱਚੇ ਕਿੱਥੋਂ ਪੜ੍ਹਾਉਣਗੇ?
ਹੂੰ ਹੂੰ ਹੂੰ
ਸਾਡੇ ਲੋਕਾਂ ਨੂੰ ਹਾਲੇ ਤੱਕ ਇੰਨੀ ਅਕਲ ਨਹੀਂ ਆਈ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਰਸਤੇ ਦੇ ਪੰਧੀ ਕਿਵੇਂ ਬਣਨਾ ਹੈ। ਜੋ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੀ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਸਾਰੰਗ ਕੀ ਵਾਰ ਚ ਕਹਿ ਰਹੇ ਗੁਰੂ ਸਾਹਿਬ।
ਹੂੰ ਹੂੰ ਹੂੰ
ਤੇ ਜੇ ਆਪਾਂ ਉਹਨੂੰ ਇੰਪਲੀਮੈਂਟ ਕਰਨਾ ਤੇ ਕਿਵੇਂ ਕਰਨਾ ਹੈ? ਸਾਨੂੰ ਦਾਨ ਕਰਨ ਵਾਸਤੇ ਨਹੀਂ ਗੁਰੂ ਸਾਹਿਬ ਨੇ ਕਿਹਾ। ਬੜੀ ਵੱਡੀ ਗੱਲ ਹੈ ਜਦ ਮੈਂ ਕਹਾਂ ਮੈਂ ਦਾਨ ਕਰ ਰਿਹਾ ਵਾਂ, ਮੈਂ ਤੁਹਾਨੂੰ ਦਾਨ ਕਰ ਰਿਹਾ ਵਾਂ ਤੇ ਮੇਰੇ ਅੰਦਰ ਹੰਕਾਰ ਹੈ। ਦਾਨੀ ਜਿਹੜਾ ਹੁੰਦਾ ਉਹ ਹੰਕਾਰੀ ਹੁੰਦਾ।
ਹੂੰ ਹੂੰ ਹੂੰ
ਤੇ ਗੁਰੂ ਸਾਹਿਬ ਨੇ ਕਿਹਾ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਵੰਡ ਛਕਣ ਦਾ ਸਿਧਾਂਤ ਜਿਹੜਾ ਹੈਗਾ ਇਹ ਇਹ ਕਦੇ ਵੀ ਬੰਦੇ ਦੇ ਅੰਦਰ ਹੰਕਾਰ ਨਹੀਂ ਲਿਆਂਦਾ।
ਹੂੰ
ਆ ਮੇਰੇ ਵੀਰ, ਤੈਨੂੰ ਆਰਥਿਕ ਪੱਖੋਂ ਤੂੰ ਕਮਜ਼ੋਰ ਹੈ, ਮੈਨੂੰ ਗੁਰੂ ਸਾਹਿਬ ਨੇ ਥੋੜੀ ਮਾਇਆ ਵੱਧ ਦਿੱਤੀ ਹੈ, ਆ ਜਾ ਆਪਾਂ ਰਲ ਕੇ ਵੰਡ ਕੇ ਛਕਣੀ ਹੈ। ਇਹ ਵੰਡ ਛਕਣ ਦਾ ਸਿਧਾਂਤ ਦਿੱਤਾ ਸੱਚੇ ਪਾਤਸ਼ਾਹ ਨੇ, ਸਾਨੂੰ ਦਾਨ ਕਰਨ ਦਾ ਸਿਧਾਂਤ ਨਹੀਂ ਦਿੱਤਾ। ਇਹਦੇ ਮਗਰ ਬੜਾ ਵੱਡਾ ਲੌਜਿਕ ਹੈ ਤਾਂ ਕਿ ਜਿਹੜਾ ਸਿੱਖ ਹੈਗਾ ਉਹ ਹੰਕਾਰੀ ਨਾ ਹੋਵੇ। ਤੋ ਦਾਨ ਕਰਨ ਦਾ ਜਿਹੜਾ ਸਿਸਟਮ ਉਹ ਹੋਰ ਧਰਮਾਂ ਦੇ ਵਿੱਚ ਹੈ। ਉੱਥੇ ਤਾਂ ਉਹ ਕੁੜੀ ਨੂੰ ਵੀ ਦਾਨ ਕਹਿ ਦਿੰਦੇ, ਕੰਨਿਆ ਦਾਨ। ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਦਾਨ ਨਹੀਂ ਹੋ ਸਕਦੀ ਚੀਜ਼।
ਦਾਨ ਤੇ ਵੰਡ ਛਕਣ ਦਾ ਸਿਧਾਂਤ ਵੱਖੋ ਵੱਖਰਾ ਹੈ। ਸਾਡੇ ਲੋਕਾਂ ਨੂੰ ਵੰਡ ਛਕਣਾ ਹੀ ਨਹੀਂ ਆਇਆ। ਅਰਬਾਂ ਰੁਪਏ ਦੇ, ਕਰੋੜਾਂ ਰੁਪਏ ਦੇ ਲੰਗਰ ਲੱਗ ਜਾਂਦੇ ਨੇ, ਅਰਬਾਂ ਰੁਪਏ ਦੇ, ਕਰੋੜਾਂ ਰੁਪਏ ਦੇ ਸੋਨੇ ਦੇ ਗੁੰਬਦ ਬਣ ਜਾਂਦੇ ਨੇ ਗੁਰਦੁਆਰਿਆਂ ਦੇ, ਹਾਂਜੀ, ਪਾਲਕੀਆਂ ਬਣ ਜਾਂਦੀਆਂ ਨੇ, ਤੇ ਲੱਖਾਂ ਰੁਪਈਆ ਇੱਕ ਇੱਕ ਨਗਰ ਕੀਰਤਨ ਦੇ ਉੱਤੇ ਲੱਗ ਜਾਂਦਾ ਹੈ, ਲੱਖਾਂ ਰੁਪਈਆ ਇੱਕ ਇੱਕ ਕੀਰਤਨ ਦਰਬਾਰ ਤੇ ਲੱਗ ਜਾਂਦਾ ਹੈ। ਜੇ ਇਹ ਮਾਇਆ ਸੇਵ ਕਰਕੇ ਕਿਸੇ ਆਪਣੇ ਗੁਰੂ ਪਿਆਰੇ ਨੂੰ ਤੁਸੀਂ ਉਹਦਾ ਰੁਜ਼ਗਾਰ ਬਣਾ ਦਿਓ, ਉਹਦੇ ਨਿਆਣੇ ਪੜ੍ਹਾ ਦਿਓ, ਬੜੇ ਬੱਚੇ ਨੇ, ਹੋਣਹਾਰ ਹੁੰਦੇ ਨੇ, ਮਾਇਆ ਦੀ ਕਮੀ ਹੁੰਦੀ ਏ, ਰਹਿ ਜਾਂਦੇ ਨੇ।
ਬਹੁਤੀ ਵਾਰੀ ਜਿਹੜੇ ਪੈਸੇ ਨੇ ਨਾ ਇਹ ਇਹ ਐਨ ਆਰ ਆਈਜ਼ ਤੋਂ ਆਉਂਦੇ ਨੇ।
ਹੂੰ
ਦੱਸਿਆ ਜਾਂਦਾ ਕਿ ਜੀ ਸਾਨੂੰ ਫਲਾਣੇ ਐਨ ਆਰ ਆਈ ਨੇ ਇੰਨੇ ਪੈਸੇ ਭੇਜੇ, ਇੰਨੇ ਪੈਸੇ ਭੇਜੇ, ਤਾਂ ਅਸੀਂ ਲੰਗਰ ਲਾਇਆ, ਤਾਂ ਅਸੀਂ ਐਡੇ ਵੱਡੇ ਵੱਡੇ ਗੁੰਮਤ ਬਣਾਏ, ਜਾਂ ਅਸੀਂ ਇਹ ਚੀਜ਼ ਜਿਹੜੀ ਹੈ ਗੁਰਦੁਆਰਾ ਸਾਹਿਬ ਤੇ ਲੱਗੀ, ਕਿਉਂਕਿ ਉਹਦੇ ਤੇ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਨਾਮ ਲਿਖਿਆ ਜਾਂਦਾ। ਜੇ ਗੁਰਦੁਆਰੇ 'ਚ ਮਾਰਬਲ ਲੱਗਿਆ ਤੇ ਨਾਮ ਲਿਖਿਆ ਜਾਂਦਾ। ਇਹ ਚੀਜ਼ ਸਾਡੀ ਕੌਮ ਚੋਂ ਕਦੋਂ ਆਈ ਤੇ ਕਿਵੇਂ ਜਾਣੀ ਹੈ? ਇਹ ਗੁਰੂ ਸਾਹਿਬ ਦਾ ਸਿਧਾਂਤ ਤੇ ਹੈ ਨਹੀਂ ਇਹ।
ਬਸ ਇਹਦੇ ਮਗਰ ਵੀ ਉਹ ਦਾਨ ਵਾਲੀ ਭਾਵਨਾ ਨਾ, ਮੈਂ ਦਾਨ ਕੀਤਾ ਤੇ ਉਹ ਜਿਹੜੀ ਹੈਗੀ ਮੇਰਾ ਨਾਮ ਹੋਵੇ। ਸਤੀਆਂ, ਹਾਂ, ਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਆ, ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ ਸ਼ੋਭ ਕਰੇ ਸੰਸਾਰ।
ਪੱਖਿਆਂ ਦੇ ਉੱਤੇ ਵੇਖਦੇ ਹਾਂ ਬੜੀ ਵਾਰੀ ਪੱਖਿਆਂ ਤੇ ਨਾਮ ਲਿਖਿਆ ਹੁੰਦਾ, ਘੁੰਮਦੇ ਹੁੰਦੇ ਨੇ ਪੱਖੇ।
ਬੜਾ ਕਲੀਅਰਲੀ ਇਹ ਇਹਦੇ ਸ਼ਬਦਿਕ ਅਰਥ ਹੀ ਨੇ। ਹਾਂਜੀ, ਦਾਨ ਦਿੰਦਾ ਏ ਤੇ ਮੇਰਾ ਨਾਮ ਹੋਵੇ, ਤੇ ਫਿਰ ਅੱਗੋਂ ਜਿੰਨਾ ਦਾਨ ਦਿੱਤਾ ਹੁੰਦਾ ਉਹਦੇ ਤੋਂ ਹਜ਼ਾਰਾਂ ਗੁਣਾ, ਲੱਖਾਂ ਗੁਣਾ ਵੱਧ ਰੱਬ ਕੋਲੋਂ ਮੰਗਦਾ, ਮੈਂ ਦਾਨ ਕਰਦਾ ਵਾਂ। ਇਹ ਦਾਨ ਕਰਨ ਦੀ ਪ੍ਰਵਿਰਤੀ ਜਿਹੜੀ ਹੈਗੀ ਏ, ਇਹ ਹਉਮੈ ਦਾ ਬੀਜ ਹੈ, ਇਹ ਹਉਮੈ ਦਾ ਬੀਜ ਹੈ। ਸਾਡੇ ਜਿਹੜੇ ਲੋਕ ਨੇ ਇੱਥੇ ਪੰਜਾਬ ਦੇ ਵਿੱਚ ਜਾਂ ਪੰਜਾਬੋਂ ਬਾਹਰ, ਜਿਵੇਂ ਹਰਿਆਣਾ ਹੈ ਜਿੱਥੇ ਸਿੱਖੀ ਜ਼ਿਆਦੇ ਹੈ, ਦਿੱਲੀ ਦੇ ਵਿੱਚ, ਇਹ ਬਾਬਿਆਂ ਦੇ ਅਨੁਸਾਰ ਹੀ ਹੋ ਕੇ ਚੱਲਦੇ ਆ। ਬਾਬਿਆਂ ਨੇ, ਬਾਬਾ ਜੀ ਨੇ ਕਹਿ ਦਿੱਤਾ ਵੀ ਲੰਗਰ ਲੱਗਣਾ ਤੇ ਤੁਸੀਂ ਆਪਣਾ ਦੇਸੀ ਘਿਓ ਦੀਆਂ ਜਲੇਬੀਆਂ ਦਾ ਤੁਹਾਡੇ ਜਿੰਮੇ। ਇਹਨਾਂ ਨੂੰ ਕਹਿ ਦਿੱਤਾ ਜੀ, ਹਾਂਜੀ, ਇਹਨਾਂ ਦਾ ਜਿੰਮੇ ਪੀਜ਼ਿਆਂ ਦਾ ਲੰਗਰ। ਇੱਕ ਨੂੰ ਕਹਿ ਦਿੱਤਾ ਜੀ ਵੀ ਤੂੰ ਸਾਰੇ ਲੰਗਰ ਦੀ ਸਬਜ਼ੀ ਤੇ ਆਪਣਾ ਦੇਸੀ ਘਿਓ ਤੇਰਾ ਜੀ। ਉਹ ਇੱਕ ਨੂੰ ਕਹਿ ਦਿੱਤਾ ਜੀ ਸਾਰੇ ਪੰਡਾਲ ਦੀ ਸੇਵਾ ਤੇਰੀ। ਬਾਬੇ ਦੀ ਬੱਲੇ ਬੱਲੇ ਹੋ ਜਾਣੀ ਹੈ। ਬਾਬੇ ਨੇ ਕਿਹੜੇ ਪੈਸੇ ਲਾਏ ਨੇ, ਬਾਬੇ ਨੇ ਕਿਹੜਾ ਹਲ ਵਾਹ ਕੇ ਕਮਾਏ ਨੇ? ਦੂਜਿਆਂ ਕੋਲ ਜਿਹੜੇ ਲੱਖਾਂ ਲੈ ਲੈਣੇ ਨੇ, ਉਹ ਤਾਂ ਕਮਾਈ ਉਹਨਾਂ ਦੀ ਹੈ। ਉਹ ਇੱਕ ਵੱਖਰਾ ਵਿਸ਼ਾ ਵੀ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ ਕਮਾਈ, ਕਿਸੇ ਦੀ ਜਾਇਜ਼ ਵੀ ਹੋ ਸਕਦੀ ਹੈ, ਵੈਸੇ ਬਹੁਤਿਆਂ ਦੀ ਤਾਂ ਇਹੋ ਜਿਹੀ ਵੀ ਹੁੰਦੀ ਹੈ, ਕਿਉਂਕਿ ਉਹ ਬਾਬਿਆਂ ਕੋਲ ਜਾ ਕੇ ਉਹਨਾਂ ਨੂੰ ਇਹ ਹੁੰਦਾ ਵੀ ਸਾਡੀ ਜਿਹੜੀ ਕਾਲਾ ਧਨ ਵੀ ਜਿਹੜਾ ਹੈਗਾ ਉਹ ਆਪਣੇ ਮਨ ਨੂੰ ਸੰਤੁਸ਼ਟੀ ਦੇਣ ਵਾਸਤੇ ਵੀ ਮੈਂ ਲੰਗਰ ਲਾਇਆ ਤੇ ਇਹ ਤਾਂ ਵਾਈਟ ਮਨੀ ਹੋ ਗਈ ਮੇਰੀ।
ਮੈਂ ਜੇ ਕਰੋੜ ਰੁਪਈਆ ਲੋਕਾਂ ਦਾ ਹੱਕ ਖਾ ਕੇ ਕਮਾਇਆ ਤੇ ਹੁਣ ਜੇ ਕਰੋੜ ਰੁਪਏ ਦੇ ਵਿੱਚੋਂ ਮੈਂ ਜੇ ਲੱਖ ਰੁਪਏ ਦਾ ਲੰਗਰ ਲਾਤਾ, ਤੇ ਹੁਣ ਮੇਰੀ ਜਿਹੜੀ ਇਹ ਨੜਿਨਵੇਂ ਲੱਖ ਰੁਪਈਆ ਉਹ ਮੇਰਾ ਵਾਈਟ ਹੋ ਗਿਆ, ਕਿਉਂਕਿ ਬਾਬਿਆਂ ਨੇ ਇਹੋ ਕੁਝ ਉਹਨਾਂ ਨੂੰ ਸਮਝਾਇਆ,
ਹੂੰ ਹੂੰ ਹੂੰ
ਇਹੋ ਕੁਝ ਸਮਝਾਇਆ ਵੀ ਜੇ ਤੁਸੀਂ ਆਪਣੀ ਕਾਲਾ ਧਨ ਜੇ ਚਿੱਟਾ ਕਰਨਾ ਨਾ, ਤੇ ਤੁਸੀਂ ਮਾਇਆ ਦਿਓ ਲੰਗਰਾਂ ਦੇ ਵਿੱਚ, ਤੁਹਾਡੀ ਜਿਹੜੀ ਬਾਕੀ ਪੈਸਾ ਜਿਹੜਾ ਹੈਗਾ ਉਹ ਚਿੱਟਾ ਧਨ ਹੋ ਗਿਆ, ਸਾਫ਼ ਸੁਥਰੇ ਹੋ ਗਏ। ਇਹ ਤਾਂ ਉਹ ਗੱਲ ਹੋਈ ਜਿਵੇਂ ਗੁਰੂ ਸਾਹਿਬ ਕਹਿੰਦੇ ਵੀ ਪਾਪ ਕਰੈ ਪੰਚਾਂ ਕੇ ਬਸਰੇ, ਤੀਰਥ ਨਾਏ ਕਹੇ ਸਭ ਉਤਰੇ, ਬੋਰ ਕਮਾਵੇਂ ਹੋਏ ਨਿਸ਼ੰਕ, ਜਮਪੁਰ ਬਾਦ ਖਰੇ ਕਲੰਕ। ਵੀ ਤੂੰ ਪੰਜ ਵਿਕਾਰਾਂ ਦੇ ਅਧੀਨ ਹੋ ਕੇ ਪਾਪ ਕਰਦਾ, ਹਾਂਜੀ, ਤੇ ਫਿਰ ਧਰਮ ਕਰਮ ਕਰਕੇ ਤੂੰ ਕਹਿੰਦਾ ਲੈ ਵੀ ਉਹ ਸਾਰੇ ਹੀ ਉਤਰ ਗਏ, ਤੇ ਫਿਰ ਜਦੋਂ ਸਾਰੇ ਉਤਰ ਗਏ ਤੇ ਦੁਬਾਰਾ ਫਿਰ ਉਹ ਕੁਝ ਕਰਨ ਵਾਸਤੇ ਬੇਸ਼ਰਮ ਹੋ ਕੇ ਤੁਰ ਪੈਣਾ, ਤੇ ਤੂੰ ਜੰਮਾਂ ਦੀ ਮਾਰ ਨੂੰ ਪਿਆ ਰਹਿੰਦਾ।
ਹੂੰ।
ਭਾਵ ਕਿ ਵਿਕਾਰ ਰੂਪੀ ਜਿਹੜੇ ਜੰਮ ਨੇ ਤੈਨੂੰ ਹਮੇਸ਼ਾ ਲੁੱਟਦੇ ਹੀ ਰਹਿਣਗੇ, ਤੇਰੇ ਅੰਮ੍ਰਿਤ ਰੂਪੀ ਸਵਾਦ ਲੁੱਟਦੇ ਹੀ ਰਹਿਣਗੇ। ਗੁਰੂ ਸਾਹਿਬ ਦਾ ਸਿਧਾਂਤ ਇਹ ਸੀਗਾ, ਗੁਰੂ ਸਾਹਿਬ ਦਾ ਸਿਧਾਂਤ ਘਾਲ ਖਾਏ ਕਿ ਛੱਤੋਂ ਦੇ ਅਲਾਏ, ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸ਼ਾਦ ਆਣ ਵਰਤੰਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਹੁਣ ਕਿਰਤ ਵਿਰਤ ਕਰ ਧਰਮ ਦੀ, ਧਰਮ ਦੀ ਮਤਲਬ ਸੱਚ ਹੱਕ ਦੀ, ਤੂੰ ਸੱਚ ਹੱਕ ਦੀ ਧਰਮ ਦੀ ਕਿਰਤ ਕਰ, ਤੇ ਫਿਰ ਜਿਹੜਾ ਉਹ ਤੋਂ ਜਿਹੜਾ ਧਨ ਲਿਆਨਾ ਉਹਦੇ ਨਾਲ ਤੂੰ ਵੰਡ ਕੇ ਛਕਣਾ ਹੈ। ਹੁਣ ਇਹ ਥੋੜੀ ਮੈਂ ਅਮਰਜੋਤ ਸਿੰਘ ਦੀ ਤੇ ਮੈਂ ਮਾਰ ਲਵਾਂ ਠੱਗੀ, ਹਾਂਜੀ, ਰੁਪਈਆ ਦਸ ਲੱਖ ਮੈਂ ਇਹਦਾ ਖਾ ਜਾਵਾਂ, ਇਹਨਾਂ ਦਾ ਮੈਂ ਪੰਜਾਹ ਲੱਖ ਖਾ ਗਿਆ, ਫਲਾਣੇ ਦਾ ਮੈਂ ਕਰੋੜ ਖਾ ਗਿਆ, ਹਾਂ, ਇੱਦਾਂ ਮੈਂ ਰੁਪਈਏ ਇਕੱਠੇ ਕਰ ਲਏ, ਦਸ ਵੀਹ ਕਰੋੜ ਪੱਚੀ ਕਰੋੜ ਇਕੱਠਾ ਕਰ ਲਿਆ, ਤੇ ਹਰ ਮਹੀਨੇ ਮੈਂ ਲੱਖ ਰੁਪਏ ਦਾ ਲੰਗਰ ਲਾ ਦਿਆਂ, ਮੈਂ ਤਾਂ ਲੋਕੇ ਦਾ ਉਹ ਕਿਆ ਕਹਿੰਦੇ ਕਿਆ ਕਹਿੰਦੇ ਕਿਆ ਕਹਿੰਦੇ। ਪਰ ਜੇ ਗੁਰੂ ਨਾਨਕ ਦੀ ਗੱਲ ਕਰੀਏ ਤੇ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਜਿਹੜਾ ਹੈਗਾ ਉਹ ਸਾਡਾ ਕਿਰਤ ਵਿਰਤ ਕਰ ਧਰਮ ਦੀ ਦਾ ਸਿਧਾਂਤ ਏ। ਇਹ ਨਹੀਂ ਵੀ ਕਿਰਤ ਸਾਰੇ ਹੀ ਕਰਦੇ ਆ।
ਚਲੋ ਵੀਰ ਜੀ, ਮੈਨੂੰ ਤਾਂ ਇਹ ਗੱਲ ਵੈਸੇ ਸਮਝ ਆ ਗਈ ਤੁਹਾਡੀ ਵੀ ਲੰਗਰ ਜਿਹੜਾ ਕਿਹੜਾ ਹੋਣਾ ਚਾਹੀਦਾ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਆਪਣੇ ਆਪ 'ਚ ਸੰਪੂਰਨ ਹੈ। ਉਹਦੇ ਵਿੱਚ ਜੇ ਕਿਸੇ ਨੂੰ ਭੁੱਖ ਲੱਗੀ ਹੈ ਉਹਨੂੰ ਉਹਦਾ ਵੀ ਉਹਦਾ ਤ੍ਰਿਪਤੀ ਹੁੰਦੀ ਹੈ, ਕਿਸੇ ਨੂੰ ਗੁਣ ਚਾਹੀਦੇ ਨੇ, ਕੋਈ ਨੌਲੇਜ ਚਾਹੀਦੀ ਉਹ ਵੀ ਉੱਥੋਂ ਮਿਲਦੀ ਹੈ, ਮੈਡੀਕਲ ਸਹੂਲਤ ਚਾਹੀਦੀ ਉਹ ਵੀ ਉੱਥੋਂ ਮਿਲਦੀ ਹੈ, ਸਾਰਾ ਕੁਝ ਮਿਲਦਾ ਉੱਥੋਂ ਦੀ। ਪਰ ਅਸੀਂ ਇੱਕ ਚੀਜ਼ ਨੂੰ ਲੈ ਕੇ ਹੀ ਉਹਦੇ ਆਲੇ ਦੁਆਲੇ ਸਾਰਾ ਕੁਝ ਬਣਾ ਲੈਂਦੇ ਹਾਂ, ਲੰਗਰ ਹੀ ਹੈ ਸਿਰਫ।
ਤੁਸੀਂ ਲੰਗਰ ਦਾ ਨਾ ਇਹਨਾਂ ਸਾਧਾਂ ਨੇ ਸਿਧਾਂਤ ਐਦਾਂ ਚੇਂਜ ਕਰ ਦਿੱਤਾ ਏ ਕਿ ਲੋਕਾਂ ਨੂੰ ਸਹੀ ਗੱਲ ਪਹੁੰਚਣ ਨਹੀਂ ਦਿੱਤੀ। ਆਪਣਾ ਮੁੱਖ ਰੱਖ ਕੇ, ਆਪਾ ਆਪਣਾ ਆਪਾ ਮੁੱਖ ਰੱਖ ਕੇ ਗੁਰੂ ਨਾਨਕ ਸਾਹਿਬ ਦੀ ਸਿਧਾਂਤ ਦੀ ਜਿਹੜੀ ਏ ਉਹ ਸਾਖੀ ਨਾਲ ਇਹਨਾਂ ਨੇ ਜੋੜ ਦਿੱਤੀ। ਗੁਰੂ ਨਾਨਕ ਸਾਹਿਬ ਨੇ ਵੀਹ ਰੁਪਏ ਦਾ ਜਿਹੜਾ ਹੈਗਾ ਉਹ ਸੱਚਾ ਸੌਦਾ ਕੀਤਾ ਜੀ। ਵੀਹ ਰੁਪਏ ਦਾ ਸੱਚਾ ਸੌਦਾ ਕਿਵੇਂ ਕੀਤਾ? ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ ਤੇ ਉਹ ਭੁੱਖੇ ਸਾਧੂ ਉਹਨਾਂ ਨੂੰ ਮਿਲੇ, ਉਹਨਾਂ ਨੂੰ ਪ੍ਰਸ਼ਾਦਾ ਛਕਾ ਦਿੱਤਾ। ਹੁਣ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਉਸ ਵੇਲੇ ਦੇ ਜਿਹੜੇ ਵੀਹ ਰੁਪਈਏ ਨੇ ਉਹ ਅੱਜ ਦੀ ਡੇਟ ਵਿੱਚ ਲੱਖਾਂ ਦੀ ਰਕਮ ਬਣਦੀ ਹੈ।
ਹੂੰ।
ਜੇ ਉਹ ਸਾਧੂ ਮਿਲੇ ਵੀ ਨੇ ਤੇ ਕਿੰਨੇ ਮਿਲੇ ਨੇ? ਅੱਠ ਦਸ, ਤੇ ਉਹ ਲੱਖਾਂ ਰੁਪਏ ਦੀ ਰੋਟੀ ਖਵਾਤੀ ਉਹਨਾਂ ਨੂੰ।
ਇਸ ਇਹ ਗੱਲ ਨੂੰ ਸੋਚਣਾ ਬਣਦਾ। ਉਹ ਲੱਖਾਂ ਰੁਪਏ ਦੀ ਰੋਟੀ ਖਵਾਤੀ, ਨਾਲੇ ਇੱਕ ਵਿਹਲੜ ਬੰਦੇ ਨੂੰ ਆਪਾਂ ਰੋਟੀ ਖਵਾ ਕੇ ਕਿਹੜਾ ਸਿਧਾਂਤ ਪੇਸ਼ ਹੋ ਜਾਣਾ, ਕਿਹੜਾ ਗੁਰਮਤਿ ਸਿਧਾਂਤ ਪੇਸ਼ ਹੋ ਜਾਣਾ? ਗੁਰੂ ਨਾਨਕ ਸਾਹਿਬ ਨੇ, ਉਹ ਕਬੀਰ ਪੰਥੀ ਸਨ, ਜਿਹੜੇ ਗੁਰੂ ਨਾਨਕ ਸਾਹਿਬ ਨੂੰ ਮਿਲੇ ਕਬੀਰ ਪੰਥੀ ਸਨ। ਉਹ ਉਹ ਕਬੀਰ ਪੰਥੀ ਸਨ। ਉਹ ਜਾ ਕੇ ਪਿੰਡ ਪਿੰਡ ਜਾ ਕੇ ਹੋਕਾ ਦਿੰਦੇ ਸੀ, ਉੱਠੋ ਭਾਈ ਸਵੇਰ ਹੋ ਗਈ, ਨਾਮ ਜਪੋ, ਹਾਂਜੀ ਆਪਣੇ ਕੰਮਾਂ ਕਾਰਾਂ ਨੂੰ ਚੱਲੋ। ਉਹ ਕਬੀਰ ਪੰਥੀ ਸਨ। ਉਹ ਕਬੀਰ ਪੰਥੀਆਂ ਨੂੰ ਸੱਚੇ ਪਾਤਸ਼ਾਹ ਨੇ ਕਿਹਾ ਵੀ ਭਾਈ ਤੁਸੀਂ ਇਹ ਜਿਹੜਾ ਕੰਮ ਕਰਦੇ ਹੋ, ਹੋਕਾ ਦਿੰਦੇ ਹੋ, ਘਰ ਘਰ ਰੱਬ ਦਾ ਸੰਦੇਸ਼ ਦਿੰਦੇ ਹੋ, ਚੰਗੀ ਗੱਲ ਏ, ਇਹਦੇ ਨਾਲ ਤੁਸੀਂ ਆਪਣਾ ਜੀਵਨ ਨਿਰਵਾਹ ਦਾ ਇੱਕ ਸਿਸਟਮ ਰੱਖੋ। ਤੁਸੀਂ ਆਪਣਾ ਜੀਵਨ ਨਿਰਵਾਹ ਦਾ ਇੱਕ ਸਿਸਟਮ ਰੱਖੋ, ਉਹਦੇ ਰਾਹੀਂ ਤੁਸੀਂ ਆਪਣਾ ਘਾਲ ਖਾਏ ਕਿ ਛੱਤੋਂ ਦੇ ਵਾਲੀ ਜਿਹੜੀ ਹੈਗੀ ਪ੍ਰਵਿਰਤੀ ਦੇ ਉੱਤੇ ਚੱਲੋ। ਗੁਰੂ ਨਾਨਕ ਸਾਹਿਬ ਨੇ ਪ੍ਰਸ਼ਾਦਾ ਉਹਨਾਂ ਨੂੰ ਛਕਾਇਆ ਤੇ ਜਿਹੜਾ ਬਾਕੀ ਜਿਹੜੇ ਪੈਸੇ ਸੀ ਉਹਨਾਂ ਕੋਲ, ਜਿਹੜੇ ਬਹੁਤ ਵੱਡੀ ਰਕਮ ਸੀਗੀ, ਉਹ ਉਹਨਾਂ ਨੂੰ ਦਿੱਤੀ। ਉਹਨਾਂ ਨੂੰ ਕਿਹਾ ਵੀ ਇਹਦਾ ਕੰਮਕਾਰ ਕਰਕੇ ਤੇ ਆਪਣਾ ਪਾਲਣ ਪੋਸ਼ਣ ਕਰੋ।
ਜੇ ਆਪਾਂ ਇਹਦੇ ਜੇ ਆਪਾਂ ਇਹਦੇ ਸਿਧਾਂਤ ਤੇ ਚੱਲੀਏ ਤੇ ਫਿਰ ਤਾਂ ਇਸ ਤਰੀਕੇ ਨਾਲ ਜੇ ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧਕ ਨੇ ਜਾਂ ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਰਾਗੀ ਸਿੰਘ ਨੇ, ਉਹ ਕੀਰਤਨ ਸਵੇਰੇ ਸ਼ਾਮ ਕਰਨ ਤੇ ਦਿਨ ਵੇਲੇ ਆਪਣਾ ਕੋਈ ਹੋਰ ਕਿਰਤ ਕਰਨ, ਤੁਹਾਡੇ ਹਿਸਾਬ ਨਾਲ ਫਿਰ ਇਦਾਂ ਬਣਦਾ?
ਆਹ ਸੱਚਾ ਸੌਦਾ। ਬਿਲਕੁਲ ਹੋ ਬਿਲਕੁਲ ਹੋ ਸਕਦਾ ਜੇ ਉਹਨਾਂ ਦੀ ਕਿਰਤ ਆਪਣਾ ਕੀਰਤਨ ਕਰਨਾ ਹੈ। ਮੈਂ ਭਾਈ ਧਰਮ ਸਿੰਘ ਜ਼ਖਮੀ, ਉਹਨਾਂ ਦੀ ਨਾ ਇੱਕ ਪੁਰਾਣੀ ਆਡੀਓ ਪਈ ਹੈ YouTube ਦੇ ਉੱਤੇ। ਹੁਣ ਕੀਰਤਨ ਦੀ ਗੱਲ ਕਰੀਏ ਵੀ ਕੀਰਤਨ ਦੀ ਤੁਸੀਂ ਗੱਲ ਕੀਤੀ, ਬੜਾ ਵਧੀਆ ਕੁਐਸਚਨ ਹੈ। ਸਵੇਰੇ ਸ਼ਾਮ ਕੀਰਤਨ ਕਰਨ, ਦਿਹਾੜੀ ਉਹ ਕੰਮ ਕਰਨ, ਜੇ ਉਹਨਾਂ ਕੋਲ ਸਮਾਂ ਤੇ ਕਰ ਵੀ ਸਕਦੇ ਨੇ। ਵੈਸੇ ਜਿਹੜਾ ਕੀਰਤਨੀ ਹੈ, ਕਿਉਂਕਿ ਉਹਨੂੰ ਬਾਹਰ ਅੰਦਰ ਵੀ ਜਾਣਾ ਆਉਣਾ ਪੈਂਦਾ ਹੈਗਾ, ਤੇ ਉਹਦੇ ਕੋਲ ਉਹਦੇ ਲਈ ਪੋਸੀਬਿਲਿਟੀ ਬੜੀ ਘੱਟ ਹੈ, ਬਹੁਤ ਘੱਟ ਹੈ। ਕੀਰਤਨ ਵਾਲਾ ਬੰਦਾ, ਉਹ ਭਾਈ ਆਪਾਂ ਧਰਮ ਸਿੰਘ ਜੀ ਦੀ ਗੱਲ ਕਰੀਏ, ਜ਼ਖਮੀ ਸਾਹਿਬ ਦੀ, ਉਹ ਉਹਦੇ ਵਿੱਚ ਬੋਲਦੇ ਪਏ ਨੇ ਜਿਹੜੀਆਂ ਕਿ ਬੜਾ ਦਿਲ ਟੁੰਬਵਾ ਲੈਕਚਰ ਉਹਨਾਂ ਦਾ YouTube ਦੇ ਉੱਤੇ ਪਿਆ। ਸੰਗਤ ਜੀ, ਮੈਂ ਕਾਨਪੁਰ ਦੀ ਗੱਲ ਹੈ, ਉੱਥੇ ਪ੍ਰੋਗਰਾਮ ਤੇ ਗਏ ਨੇ ਵੀ ਗੁਰੂ ਸਾਹਿਬ ਦਾ ਗੁਰਪੁਰਬ ਮਨਾ ਰਹੇ ਹੋ ਤੇ ਮੈਂ ਆਣ ਕੇ ਜੋ ਕੀਰਤਨ ਕਰਨਾ ਹੈ, ਤੇ ਜੇ ਮੈਂ ਆਪਣਾ ਆਪਣੀ ਤਿਆਰੀ ਉਸ ਮੁਤਾਬਕ ਨਾ ਕਰਾਂ ਤੇ ਇਹ ਤੁਹਾਡੇ ਵੱਲੋਂ ਜਿਹਨੂੰ ਜਿਹੜੀ ਮੈਨੂੰ ਕੀਰਤਨ ਭੇਟ ਮਾਇਆ ਦਿੱਤੀ ਗਈ ਹੈ, ਜਿਹਦੇ ਨਾਲ ਕਿ ਮੇਰਾ ਜੀਵਨ ਨਿਰਵਾਹ, ਮੇਰੇ ਤੇ ਮੇਰੇ ਬੱਚਿਆਂ ਦਾ ਜੀਵਨ ਨਿਰਵਾਹ ਹੁੰਦਾ, ਤੇ ਇਹ ਮੇਰੇ ਲਈ ਹਰਾਮ ਹੈ। ਕਿੱਡੀ ਵੱਡੀ ਗੱਲ ਹੈ ਵੀ ਮੈਂ ਕੀਰਤਨੀਏ ਨੇ ਵੀ ਆਪਣੀ ਉਹਦੇ ਵਿੱਚ ਕਿਰਤ ਵਧਾਈ, ਖੋਜ ਕੀਤੀ ਵੀ ਮੈਂ ਸ਼ਬਦ ਜਿਹੜਾ ਹੈਗਾ ਏ ਸਮੇਂ ਦੇ ਉੱਤੇ ਕਿਹੜੇ ਢੁਕਵੇਂ ਪੜ੍ਹਨੇ ਨੇ, ਕਿਹੜੇ ਸ਼ਬਦ ਪੜ੍ਹਨੇ ਨੇ, ਮੈਂ ਨਵੀਂ ਰੀਤ ਪੜ੍ਹਨੀ ਹੈ, ਮੈਂ ਨਵਾਂ ਰਾਗ ਪੜ੍ਹਨਾ ਏ। ਕਿਹੜੇ ਰਾਗੀ ਅੱਜ ਕੱਲ੍ਹ ਕਰ ਰਹੇ ਇੱਦਾਂ? ਨਾ ਤੇ ਕੋਈ ਉਹਨਾਂ ਕੋਲ ਨਵੀਆਂ ਰੀਤਾਂ ਕੋਈ ਨਹੀਂ, ਉਹ ਗਾਣੇ ਦੀਆਂ ਟਿਊਨਾਂ ਚੋਰੀ ਕਰਕੇ ਤੇ ਉਹਦੇ ਉੱਤੇ ਉਹ ਕੀਰਤਨ ਕਰੀ ਜਾਂਦੇ ਹੁੰਦੇ ਨੇ, ਤੇ ਜਿਹੜੇ ਬੰਦੇ ਗਾਣੇ ਸੁਣਨ ਵਾਲੇ ਉਹ ਚਲੇ ਜਾਣ ਤੇ ਉਹ ਮਗਰ ਮਗਰ। ਮੈਂ ਛੋਟਾ ਜਿਹਾ ਹੁੰਦਾ ਸੀਗਾ ਤੇ ਕੀਰਤਨ ਦਰਬਾਰ ਤੇ ਗਿਆ ਤੇ ਮੈਂ ਬੈਠਾ ਕੀਰਤਨ ਸੁਣਦਾ, ਛੋਟੇ ਤੋਂ ਸ਼ੁਰੂ ਤੋਂ ਪ੍ਰਵਿਰਤੀ ਹੈ, ਕੀਰਤਨ ਸੁਣਨ ਦਾ ਬੜਾ ਚੰਗਾ ਲੱਗਦਾ। ਤੇ ਉਹ ਨਾ ਸ਼ਬਦ ਲਾਇਆ ਭਾਈ ਸਾਹਿਬ ਨੇ, ਇੱਕ ਦਾਤਾ ਇੱਕ ਦਾਤਾ ਸਭਨਾ ਜੀਆਂ ਕਾ ਇੱਕ ਦਾਤਾ। ਤੇ ਮਗਰੇ ਨਾ ਇੱਕ ਮੇਰੇ ਮੁੰਡਾ ਬੈਠਾ ਸ਼ਰਾਰਤੀ ਜਿਹਾ, ਉਹ ਕਹਿੰਦਾ ਜੀ ਧੀਰੇ ਧੀਰੇ ਬੋਲ ਕੋਈ ਸੁਣ ਨਾ ਲੇ ਸੁਣ ਨਾ ਲੇ ਕੋਈ, ਉਹ ਉਹ ਗਾਣਾ ਹੀ ਬੋਲੀ ਜਾਵੇ ਪਤੰਦਰ।
ਮੇਰਾ ਤਾਂ ਸਾਰੀ ਬਿਰਤੀ ਹੀ ਖਿੰਡਰ ਗਈ। ਤੇ ਇਹੋ ਕੁਝ ਤਾਂ ਸਾਡੇ ਰਾਗੀ ਕਰਦੇ ਪਏ ਨੇ। ਅੱਜ ਚਾਲੀ ਚਾਲੀ ਸਾਲਾਂ ਤੋਂ ਆਪਾਂ ਇੱਕੋ ਹੀ ਸ਼ਬਦ ਪੜ੍ਹੀ ਜਾਂਦੇ, ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਣੀ। ਉਹੀ ਪੰਦਰਾਂ ਵੀਹ ਸ਼ਬਦ ਜਿਹੜੇ ਨੇ ਆਪਾਂ ਉਹ ਚੁਣੇ ਹੋਏ ਨੇ ਤੇ ਅਸੀਂ ਉਹੀ ਜਾ ਕੇ ਪੜ੍ਹ ਦਿੰਦੇ ਆ। ਚਾਰ ਚਾਰ ਸ਼ਬਦ ਜਿਹੜੇ ਹੈਗੇ ਨੇ, ਚਾਰ ਸ਼ਬਦ ਆਗਮਨ ਪੁਰਬਾਂ ਦੇ, ਚਾਰ ਸ਼ਬਦ ਜੋਤੀ ਜੋਤ ਪੁਰਬ ਦੇ, ਚਲੋ ਜਿਹੜਾ ਸ਼ਹੀਦੀ ਗੁਰੂ ਅਰਜਨ ਸਾਹਿਬ ਦੀ ਉਹਦੇ ਚਾਰ ਰੱਖ ਲਏ, ਚਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਰੱਖ ਲਏ, ਚਾਰ ਜਿਹੜੇ ਨੇ ਉਹ ਵਿਸਾਖੀ ਦੇ ਰੱਖ ਲਏ। ਆਪਾਂ ਉਹੀ ਸੁਣਾਈ ਜਾਂਦੇ ਹਾਂ ਚਾਲੀ ਚਾਲੀ ਸਾਲਾਂ ਤੋਂ। ਸਾਡੀ ਮਿਹਨਤ ਕਿੱਥੇ ਰਾਗੀਆਂ ਦੀ? ਉਹ ਜਿਹੜੇ ਟੌਪ ਦੇ ਜਿਹੜੇ ਆਪਣੇ ਆਪ ਨੂੰ ਸਮਝਦੇ ਪਏ ਨੇ ਤੇ ਜਿਹੜੇ ਸਿੰਘ ਸਭਾਵਾਂ ਦੇ ਰਾਗੀ ਨੇ, ਉਹਨਾਂ ਨੂੰ ਕੀ ਮਿਲਦਾ ਪਿਆ ਏ? ਸਿੰਘ ਸਭਾ ਉਹਨਾਂ ਨੂੰ ਦਿੰਦੀ ਕੱਖ ਨਹੀਂ, ਉਹ ਪੂਰੇ ਜਥੇ ਨੂੰ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਏ ਤਨਖਾਹ ਦਿੰਦੀ ਪਈ ਏ, ਅੱਧ ਵੀ ਉਹਨਾਂ ਦਾ ਲੈ ਲਿਆ ਜਾਂਦਾ ਹੈ। ਕੀ ਇਹ ਹੱਕ ਖਾਣ ਵਾਲਾ ਕੰਮ ਨਹੀਂ ਹੈਗਾ? ਉਹ ਬਾਹਰੋਂ ਪੈਸੇ ਲੈ ਕੇ ਆਣ, ਅੱਧ ਲੈ ਲੈਂਦੇ ਨੇ। ਹੋਰ ਤੇ ਹੋਰ ਸ਼ਬਦ ਭੇਟ ਜਿਹੜੀ ਉਹਨਾਂ ਨੂੰ ਮਿਲਦੀ ਏ, ਕੀਰਤਨ ਭੇਟ ਜਿਹੜੀ ਮਾਇਆ ਹੁੰਦੀ ਏ, ਉਹਦਾ ਵੀ ਅੱਧ ਲੈ ਲੈਂਦੇ ਨੇ। ਉੱਠਦਿਆਂ ਹੀ ਉਹਨਾਂ ਨੂੰ ਕਹਿਣਗੇ ਲਿਆਓ ਜੀ ਇੱਧਰ ਪੈਸੇ ਗਿਣਾਓ ਪਹਿਲੇ ਆਣ ਕੇ। ਆਪਾਂ ਖੜੇ ਕਿੱਥੇ ਆ? ਨਾ ਰਾਗੀ ਸਿੰਘ ਮਿਹਨਤ ਕਰ ਰਹੇ ਨੇ। ਹਾਂਜੀ, ਜਿਹੜੇ ਲੋਕ ਬਸ ਥੋੜ੍ਹੇ ਜਿਹੇ ਕਹਿ ਲਓ ਵੀ ਪੁਰਾਣੇ ਸੀਗੇ ਜਾਂ ਜਿਹੜੇ ਦਰਬਾਰ ਸਾਹਿਬ ਜਾਂ ਹੋਰ ਜਿਹੜੀਆਂ ਇਤਿਹਾਸਕ ਸਟੇਜਾਂ ਦੇ ਉੱਤੇ ਲੱਗੇ ਹੋਏ ਜਿਨ੍ਹਾਂ ਦਾ ਨਾਮ ਚਮਕ ਗਿਆ, ਉਹ ਬੰਦੇ ਅੱਜ ਉਹ ਰਾਜ ਕਰ ਰਹੇ ਹੈ। ਉਹਨਾਂ ਨੇ ਉਹ ਹੀ ਸੋਚਿਆ ਹੈ ਕਿ ਅਸੀਂ ਕੁਛ ਵੀ ਨਹੀਂ ਸੁਣਾਉਣਾ ਸੰਗਤ ਨੂੰ, ਤੇ ਸੰਗਤ ਵੀ ਅੱਗੋਂ ਇਹੋ ਜਿਹੀ ਉਹ ਕੋਈ ਸੁਣ ਕੇ ਰਾਜੀ ਏ। ਤੇ ਜਦੋਂ ਵੀ ਉਹਨਾਂ ਨੇ ਜਾਣਾ ਹੈਗਾ ਕਿਧਰੇ, ਉਹ ਪਹਿਲੇ ਪਰਚੀਆਂ ਆ ਜਾਂਦੀਆਂ ਨੇ, ਤੇ ਜੇ ਪਰਚੀਆਂ ਨਾ ਵੀ ਆਉਂਦੀਆਂ ਹੋਣ ਤੇ ਭਾਈ ਸਾਹਿਬ ਨੇ ਕਹਿ ਦੇਣਾ ਸੰਗਤ ਨੇ ਹੁਕਮ ਕੀਤਾ। ਮੋਇਆ ਕਿਸੇ ਪੁੱਛਣਾ ਵੀ ਕਿਵੇਂ ਹੁਕਮ ਕੀਤਾ, ਕੀ ਗੱਲ ਹੈ, ਕੀ ਬਾਤ ਹੈ, ਕਿਹਨੇ ਕਿਹਾ? ਬਾਜੀ ਸੰਗਤ ਵਿੱਚੋਂ ਹੀ ਕੋਈ ਕਹਿ ਗਿਆ ਸੀਗਾ ਮੈਨੂੰ ਤੇ ਮੈਂ ਤਾਂ ਉਹ ਸ਼ਬਦ ਸੁਣਾ ਦਿੱਤੇ। ਵੀ ਆਪਣਾ ਪਾਲਾ ਝਾੜ ਲੈਣਾ। ਚੌਦਾਂ ਸੌ ਤੀਹ ਅੰਕ ਨੇ ਗੁਰੂ ਗ੍ਰੰਥ ਸਾਹਿਬ ਦੇ, ਐਡੀ ਬਾਣੀ ਐਡੀ ਬਾਣੀ, ਪੈਂਤੀ ਮਹਾਂਪੁਰਖਾਂ ਦੀ ਬਾਣੀ ਏ, ਛੇ ਗੁਰੂ ਸਾਹਿਬਾਨ ਬੋਲਦੇ ਨੇ, ਪੰਦਰਾਂ ਭਗਤਾਂ ਦੀ ਬਾਣੀ, ਗਿਆਰਾਂ ਭੱਟ ਨੇ, ਤਿੰਨ ਗੁਰਸਿੱਖ ਨੇ। ਇੰਨੀ ਬਾਣੀ ਦਾ ਖਜ਼ਾਨਾ ਏ। ਪਿਊ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਦਾਨਾ। ਰਤਨ ਲਾਲ ਜਾ ਕਾ ਕੁਛ ਨਾ ਮੋਲ, ਭਰੇ ਭੰਡਾਰਾ ਖੂਟਾ ਤੋਲ। ਆ ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ। ਉਹ ਬਾਬੇ ਲਾਈ ਜਾਂਦੇ ਲੰਗਰ ਤੇ, ਆਹ ਤੁੱਕਾਂ ਬਾਬੇ ਲੰਗਰ ਤੇ ਲਾਈ ਜਾਂਦੇ ਨੇ। ਜਿਹੜੇ ਸ਼ਬਦ ਦੇ ਖਜ਼ਾਨੇ ਲਈ ਗੁਰੂ ਅਰਜਨ ਸਾਹਿਬ ਕਹਿੰਦੇ ਪਏ ਨੇ ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ, ਉਹ ਬਾਬੇ ਲੰਗਰ ਤੇ ਲਾਈ ਜਾਂਦੇ ਨੇ। ਉਹ ਉਹ ਗੁਰੂ ਦੇ ਸ਼ਬਦ ਦੇ ਲੰਗਰ ਦੀ ਗੱਲ ਏ।
ਚਲੋ ਇਹ ਇਹ ਵਿਸ਼ਾ ਆਪਾਂ ਜਿਹੜਾ ਫਿਰ ਕਿਸੇ ਵੇਲੇ ਛੇੜਾਂਗੇ, ਬਹੁਤ ਲੰਮਾ ਆਪਣਾ ਚੱਲ ਜਾਣਾ। ਜਿਹੜਾ ਅਸਲ ਮੁੱਦੇ ਦੀ ਅਸੀਂ ਗੱਲ ਕਰਨ ਵਾਸਤੇ ਅਸੀਂ ਤੁਹਾਡੇ ਕੋਲੇ ਆਏ ਸੀ ਕਿ ਲੰਗਰ ਕਿਹੜਾ ਹੋਣਾ ਚਾਹੀਦਾ, ਅਸਲ ਸਾਨੂੰ ਸੋਚਣ ਦੀ ਲੋੜ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਨਾ ਕਿ ਸਾਰੇ ਪੈਸੇ ਸਿਰਫ ਲੰਗਰ ਤੇ ਹੀ ਲਾ ਦਈਏ। ਪਹਿਲਾਂ ਇੱਕ ਰਾਤ ਪਹਿਲਾਂ ਅਸੀਂ ਸਮਾਗਮ ਤੇ ਜਾਂਦੇ ਹਾਂ, ਉੱਥੇ ਜੀ ਉਹਨਾਂ ਨੇ ਨਾਨ ਲਾਏ ਨੇ, ਨਾਲ ਉੱਥੇ ਛੋਲੇ ਭਟੂਰਿਆਂ ਦਾ ਲੰਗਰ ਹੈ ਜੀ, ਨਾਲ ਉੱਥੇ ਭਾਂਤ ਭਾਂਤ ਦੇ ਮਿੱਠੇ ਪਕਵਾਨ ਨੇ। ਅਗਲੇ ਦਿਨ ਸਵੇਰੇ ਬੰਦੇ ਨੂੰ ਡਾਕਟਰ ਕੋਲ ਜਾਣਾ ਪੈ ਜਾਂਦਾ। ਤੇ ਇਹੋ ਜਿਹੇ ਲੰਗਰ ਦੀ ਲੋੜ ਨਹੀਂ, ਸਾਨੂੰ ਖੁਦ ਸਾਨੂੰ ਸੁਚੇਤ ਹੋਣਾ ਪੈਣਾ। ਅਸੀਂ ਜਾ ਕੇ ਕਹੀਏ ਪ੍ਰਬੰਧਕਾਂ ਨੂੰ ਕਿ ਜੀ ਇਹੋ ਜਿਹੇ ਲੰਗਰ ਦੀ ਲੋੜ ਨਹੀਂ ਹੈ ਜਿਹਦੇ ਨਾਲ ਸਾਡੀ ਸਿਹਤ ਖਰਾਬ ਹੋਵੇ। ਲੰਗਰ ਉਹ ਚਾਹੀਦਾ ਜਿਹਦੇ ਨਾਲ ਅਸੀਂ ਤੰਦਰੁਸਤ ਰਹੀਏ, ਜਿਹਦੇ ਨਾਲ ਅਸੀਂ ਅਟਰੈਕਟਿਵ ਰਹੀਏ, ਅਸੀਂ ਅਟੈਂਟਿਵ ਰਹੀਏ ਕਿ ਅਸੀਂ ਜਿਹੜਾ ਹੈ ਸ਼ਬਦ ਸੁਣ ਸਕੀਏ ਫੋਕਸ ਦੇ ਨਾਲ। ਇੰਨਾ ਹੈਵੀ ਲੰਗਰ ਛਕ ਕੇ, ਭੋਜਨ ਛਕ ਕੇ ਤੁਸੀਂ ਉੱਥੇ ਅੰਦਰ ਬਹਿ ਕੇ ਵਾਸੀਆਂ ਮਾਰੋਗੇ, ਕੀਰਤਨ ਨਹੀਂ ਸੁਣਿਆ ਜਾਣਾ। ਤਾਂ ਜ਼ਰੂਰ ਇਸ ਚੀਜ਼ ਵੱਲ ਗੌਰ ਕਰੋ। ਇੱਕ ਹੋਰ ਵਿਸ਼ੇ ਤੇ ਤੁਹਾਡੇ ਨਾਲ ਇਦਾਂ ਹੀ ਅੱਗੇ ਜੁੜਾਂਗੇ ਦੁਬਾਰਾ। ਦੇਖਦੇ ਰਹੋ the city headlines. ਮਿਲਦੇ ਹਾਂ ਜੀ ਅਗਲੀ ਵਾਰ।